ਮੈਂ Aaj Tak Aamne Saamne ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਟੀਮ ਦਾ ਕਰਦਾ ਕਿ ਜਿਨ੍ਹਾਂ ਨੇ ਸਾਡੇ ਨਾਲ ਇੰਨਾ ਯੋਗਦਾਨ ਕਰਨ ਦੇ ਹੈ। ਕੋਈ ਵੀ ਸਾਡੇ ਪਿੰਡ ਮੁਸ਼ਕਲ ਹੋਵੇ, ਚਾਹੇ ਕੋਈ ਸਮਾਂ ਕਿੱਦਾਂ ਦਾ ਵੀ ਹੋਵੇ, ਸਾਡੇ ਨਾਲ ਆ ਕੇ ਗੱਲਬਾਤ ਕਰਦੇ ਆ ਔਰ ਸਾਨੂੰ ਟੀਮਾਂ ਨਾਲ ਮਿਲਾਉਂਦੇ ਆ। ਅੱਜ ਸਾਡੇ ਪਿੰਡ ਟੀਮ ਲਿਆਉਣ ਦਾ ਇਹਨਾਂ ਦੇ ਹੀ ਯੋਗਦਾਨ ਹੈ। ਮੈਂ ਪਿੰਡ ਰੰਗਲ ਪਿੰਡੀ ਸਰਪੰਚ, ਡਿਸਟ੍ਰਿਕਟ ਗੁਰਦਾਸਪੁਰ, ਬਲੋਕ ਦੀਨਾਨਗਰ ਤੋਂ। ਅੱਜ ਸਾਡੇ ਪਿੰਡ ਈ.ਐਮ. ਸੀ ਹਸਪੀਟਲ ਗੁਰਦਾਸਪੁਰ ਤੋਂ ਡਾਕਟਰਾਂ ਦੀ ਟੀਮ ਆਈ ਹੈ, ਜਿਨ੍ਹਾਂ ਨੇ ਬਿਲਕੁਲ ਫ੍ਰੀ ਐਂਡ ਕੋਸਟ, ਕੋਈ ਵੀ ਪੈਸਾ ਨਹੀਂ ਲਿਆ, ਫ੍ਰੀ ਚੈੱਕਅਪ ਵਗੈਰਾ, ਫ੍ਰੀ ਦਵਾਈਆਂ। ਔਰ ਡਾਕਟਰ ਸਾਹਿਬ ਨੇ ਬਹੁਤ ਵਿਸ਼ਵਾਸ ਦਿੱਤਾ ਦੁਨੀਆ ਨੂੰ, ਪਿੰਡ ਦਿਆਂ ਨੂੰ, ਕਿ ਕਦੀ ਵੀ ਕੋਈ ਜ਼ਿਆਦਾ ਪ੍ਰੋਬਲਮ ਹੋਣ ਕਰਕੇ ਵੀ ਸਾਡੇ ਹਸਪੀਟਲ ਸਿਟੀ ਗੁਰਦਾਸਪੁਰ ਵਿੱਚ ਆਉਣ। ਦੂਸਰਾ ਕਿ ਡਾਕਟਰ ਸਾਹਿਬ ਨੇ ਵੀ ਸਾਨੂੰ ਬੋਲਿਆ ਕਿ ਜਿਹਦੇ ਕੋਲ ਪੰਜ ਲੱਖ ਦਾ ਬੀਮਾ ਕਾਰਡ ਹੈ, ਉਹ ਵੀ ਆਪਣਾ ਕਾਰਡ ਲੈ ਕੇ ਸਾਡੇ ਹਸਪੀਟਲ ਆਉਣ, ਜੋ ਕਿ ਅਸੀਂ ਬਿਲਕੁਲ ਕੇਅਰ ਨਾਲ ਕੰਮ ਕਰਾਂਗੇ ਉਹਨਾਂ ਨਾਲ ਔਰ ਉਹਨਾਂ ਦੀ ਦੇਖਭਾਲ ਚੰਗੀ ਤਰ੍ਹਾਂ ਕਰਾਂਗੇ। ਮੈਂ ਇਸ ਹਸਪੀਟਲ ਦਾ ਔਰ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਬਰੀਕੀ ਨਾਲ ਸਾਰਿਆਂ ਨੂੰ ਚੈੱਕਅਪ ਕੀਤਾ ਔਰ ਸਾਰਿਆਂ ਦਾ ਹੌਸਲਾ ਅਫਜ਼ਾਈ ਕੀਤਾ, ਫ੍ਰੀ ਦਵਾਈਆਂ ਦਿੱਤੀਆਂ।
ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਲਜੀਤ ਸਿੰਘ, ਈ.ਐਮ. ਸੀ ਸਿਟੀ ਹਸਪੀਟਲ ਗੁਰਦਾਸਪੁਰ ਤੋਂ, ਮਾਰਕੀਟ ਡਿਪਾਰਟਮੈਂਟ। ਅਸੀਂ ਹਰ ਤਰ੍ਹਾਂ ਜਿੱਦਾਂ ਐਤਵਾਰ ਦੇ ਐਤਵਾਰ ਮੈਡੀਕਲ ਕੈਂਪ ਲਗਾ ਰਹੇ ਹਾਂ। ਅੱਜ ਅਸੀਂ ਰੰਗਲ ਪਿੰਡੀ ਦੇ ਵਿੱਚ ਬ੍ਰਹਮਪੁਰ ਏਰੀਆ 'ਚ ਆਏ ਹੋਏ ਨੇ ਔਰ ਕਾਫੀ ਪੇਸ਼ੈਂਟ ਵੇਖ ਰਹੇ ਨੇ, ਕਾਫੀ ਪੇਸ਼ੈਂਟ ਆ ਵੀ ਰਹੇ ਨੇ। ਜੋ ਵੀ ਪ੍ਰੋਬਲਮ ਆ ਰਹੀ ਹੈ ਸਕਿਨ ਦੀਆਂ, ਉਹ ਸਾਰੇ ਜੋ ਕਿ ਫਲੱਡ ਏਰੀਆ ਕਰਕੇ ਆਏ ਆ, ਉਹ ਸਾਰੇ ਪੇਸ਼ੈਂਟ ਸਾਡੇ ਕੋਲ ਆ ਰਹੇ ਨੇ। ਸਾਡੀ ਮੈਡੀਕਲ ਟੀਮ ਪਹੁੰਚੀ ਹੈ।